ਪੰਜਾਬ ਪੁਲਿਸ ਨੇ ਹੁਣ ਸੌਰਾ ਪਰਿਵਾਰ ਦੇ ਬੇਸਿਆਂ ਤੇ ਵਿਦੇਸ਼ਾਂ ਵਿੱਚ ਪੜਨ ਜਾਂਦੀਆਂ ਕੁੜੀਆਂ ਅਤੇ ਜੋ ਆਪਣੇ ਜੀਵਨ ਸਾਥੀ ਨੂੰ ਆਪਣੇ ਕੋਲ ਬੁਲਾਉਣ ਤੋਂ ਮੁੱਕਰ ਜਾਂਦੀਆਂ ਨੇ ਉਹਨਾਂ ਕੁੜੀਆਂ ਤੇ ਸਿਕੰਜਾ ਕੱਸ ਦਿੱਤਾ ਹੈ। ਪੁਲਿਸ ਥਾਣਾ ਰੈਕੋਟ ਸਦਰ ਅਧੀਨ ਪੈਂਦੀ ਚੌਂਕੀ ਲੋਟਬੱਦੀ ਦੀ ਪੁਲਿਸ ਨੇ ਅਜੇ ਹੀ ਇੱਕ ਮਾਮਲੇ ਦਾ ਖੁਲਾਸਾ ਕਰਦਿਆਂ ਇਸ ਮਾਮਲੇ ਵਿੱਚ ਸ਼ਾਮਲ ਕੁੜੀ ਨੂੰ ਗ੍ਰਿਫਤਾਰ ਕਰਨ ਦਾ ਦਾਵਾ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਜੈਸਮੀਨ ਕੌਰ ਦਾ ਵਿਆਹ ਪੰਡ ਮਹਿਰਨਾਵਾਸੀ ਅਮਰੀਕ ਸਿੰਘ ਪੁੱਤਰ ਜਗਰੂਪ ਸਿੰਘ ਨਾਲ 4 ਨਵੰਬਰ 2015 ਵਿੱਚ ਹੋਇਆ ਸੀ। ਜਗਰੂਪ ਸਿੰਘ ਦੇ ਪਰਿਵਾਰ ਨੇ ਜੈਸਮੀਨ ਕੌਰ ਨੂੰ ਵਿਦੇਸ਼ ਭੇਜਣ ਲਈ ਆਪਣੀ ਜ਼ਮੀਨ ਦਾਤੀ ਲਾ ਦਿੱਤੀ ਸੀ। ਪਰਿਵਾਰ ਦੇ ਇਕਲੌਤੇ ਜਿਗਰ ਜਗਰੂਪ ਸਿੰਘ ਨੂੰ ਵਿਦੇਸ਼ ਸੈੱਟ ਕਰਨ ਲਈ ਆਪਣੀ ਨੌ ਜੈਸਮੀਨ ਕੌਰ ਤੇ ਵਿਦੇਸ਼ ਭੇਜਣ ਲਈ ਲਗਭਗ 28 ਲੱਖ ਰੁਪਏ ਲਾ ਦਿੱਤੇ ਸਨ। ਪੀੜਤ ਜਗਰੂਰ ਸਿੰਘ ਦੀ ਮਾ ਅਤੇ ਪਿਤਾ ਅਮਰੀਕ ਸਿੰਘ ਨੇ ਭਰੇ ਮਾਨਾ ਦੱਸਿਆ ਕਿ ਉਹਨਾਂ ਦੀ ਨੋ ਕੋਈ ਇੱਕ ਸਾਲ ਤੋਂ ਉਹਨਾਂ ਨਾਲ ਠੀਕ ਢੰਗ ਨਾਲ ਗੱਲ ਨਹੀਂ ਕਰਦੀ ਸੀ ਪਰੰਤੂ ਫਿਰ ਜਸਮੀਨ ਕੌਰ ਨੇ ਆਪਣੇ પતિ ਜਗਰੂਰ ਸਿੰਘ ਤੇ ਪਰਿਵਾਰ ਨਾਲ ਉਹ ਨਾਤਾ ਤੋੜ ਦਿੱਤਾ ਇਸ ਤੋਂ ਬਾਅਦ ਲਗਭਗ 3 ਸਾਲ ਉਡੀਕ ਕੀਤੀ ਤੇ ਜਸਮੀਨ ਕੌਰ ਖਿਲਾਫ ਪੁਲਿਸ ਚੌਕੀ ਲੋਟ ਬੰਦੀ ਵਿਕੇ ਮਾਮਲਾ ਦਰਜ ਕਰ ਦਿੱਤਾ ਸੀ ਪੀੜਤ ਪਰਿਵਾਰ ਨੇ ਭਰੇ ਮਾਨਾ ਦੱਸਿਆ ਕਿ ਉਹਨਾਂ ਆਪਣੇ ਇਕਲੌਤੇ ਪੁੱਤ ਦਾ ਵਿਆਹ ਬੜੇ ਜਾਮਾ ਮਲਾਰਾ ਨਾਲ ਕੀਤਾ ਸੀ ਉਹਨਾਂ ਦੱਸਿਆ ਕਿ ਉਹਨਾਂ ਦੇ ਹਿੱਸੇ ਆਉਂਦੀ 2.5 ਏਕੜ ਜ਼ਮੀਨ ਵੇਚਣ ਤੋਂ ਬਾਅਦ ਜਸਵੀਨ ਕੌਰ ਨੇ ਉਹਨਾਂ ਦੇ ਪੁੱਤਰ ਦਾ ਭਵਿੱਖ ਹਨੇਰੇ ਵਿੱਚ ਪਾ ਦਿੱਤਾ। ਪੀੜਤ ਪਰਿਵਾਰ ਨੇ ਮਾਣਯੋਗ ਅਦਾਲਤ ਤੋਂ ਇਨਸਾਫ਼ ਦੀ ਮੰਗ ਕੀਤੀ ਹੈ। ਕਾਪੜੀ ਹੋਈ ਆ ਜਿਹੜੀ ਨੋਬਲ ਹੋ ਗਈ ਉਹਦਾ ਨੋਕ ਕੀ ਕੀ ਗੱਲ ਵਾਪਰੀ? ਯਾਤਰੀ ਤੋਂ ਕੀ ਗੱਲ ਵਾਪਰੀ? ਵਧੀਆ ਸੀ ਵਿਆਹ ਕੇ ਲੈ ਕੇ ਆਏ। ਉਹ ਤਾਂ ਵਧੀਆ ਰਹੀ ਉਹ ਲੰਮੀ ਲੱਕੜੀ ਤੇ ਅਗਲੀ ਵਾਰ ਤੇ ਘਰ ਦੀ ਤਿਆਰੀ ਹੈ ਜਿਹਦੀ ਬਹੁਤ ਧੀਏ ਦਵਾਈ ਹੈ ਨਹੀਂ ਕਈ ਟੀਕ ਮੰਗਦੇ ਸੀ ਉਹ ਵੀ ਚਾਰ ਦਿਨ ਲਾਇਆ ਕੇ ਰਾ ਪੇਜੀ ਨੂੰ ਨਾਲ ਠੀਕ ਹੈ ਮੈਂ ਇਹੋ ਤੁਰ ਰਹਿਣਾ ਉਹ ਵੀ ਉਹ ਵੀ ਰਸਤੇ ਦਵਾਈ ਆਉਂਦੀ ਉਸੇ ਤੋਂ ਲੱਤਰ ਵੀ ਇਹਦੀ ਫੇਰ ਦੀ ਜਿਹੜੇ ਮੰਮੀ ਤੇ ਦਵਾਈ ਤੇ ਜਾਂ ਲੱਗੀ ਵਧੀਆ ਸੁਸੋ ਕੇ ਆਨੰਦ ਮਿਲ ਮਿਲ ਕੇ ਗਈ ਫੌਣ ਵੀ ਚੌਂ ਕਰ ਦਿੰਦੀ ਥੋੜਾ ਟਾਈਮ ਤੇ ਅਗਲੀ ਵਾਰ ਤੇ ਵਧੀਆ ਕਰ ਲੈ ਕਈ ਵਾਰ ਕਹੇ ਤੇ ਮਨ ਨੂੰ ਟਾਈਮ ਨਹੀਂ ਹੈ ਮੰਮੀ ਮੁੰਡੇ ਨੇ ਮੇਰੇ ਨੇ ਫੋਨ ਲਾਣਾ ਕਹਿਣ ਦੀ ਮੈਂ ਦੀਦੀ ਆ ਮੂੰ ਟਾਈਮ ਨਹੀਂ ਹੈਗਾ ਜੇ ਅਸੀਂ ਇੱਧਰ ਲਾਉਣ ਕਿਸੇ ਦਾ ਉਹਦਾ ਵੀ ਕੋਣ ਨਹੀਂ ਦੀ। ਫੇਰ ਹੀ ਵਗੇ ਕਰੀ ਗਈ ਹੁਣ ਕਰ ਕਰ ਲਿੰਦੀ ਸੀ ਤੇ ਮੰਮੀ ਬਾਹਰ ਚਲੀ ਗਈ ਤੇ ਜਿਵੇਂ ਫੋਨ ਆਉਣ ਉਹ ਬੰਦ ਕਰ ਦਿੱਤਾ। ਇਹ ਹੁਣ ਤੁਸੀਂ ਕੀ ਮੰਨ ਕਰਦੇ ਹੋ ਅਸਾਂ ਕਹਿੰਦੇ ਸਾਡਾ ਕਿੰਨਾ ਪੈਸਾ ਲੱਗਿਆ ਉਹ ਨਕੀਰ ਲੱਗ ਗਿਆ। ਵੱਧ ਜਵਾਂਦੇ ਸਜਾਈ ਇਹਨਾਂ ਮੰਮੀ ਕਹਿ ਗਿਆ ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਏਗੀ ਕਿ ਮੈਂ ਗਰੀਬਾ ਹੁਣ ਇਹਦੀ ਨਾਲ ਹੋ ਗਿਆ ਆਪਾਂ ਹੁਣ ਦੇਖੀ ਡਰ। ਯਾ ਪਰ ਆਏ ਹੀ ਗੱਲ ਤੇ ਕਰ। ਮੈਂ ਤਾਂ ਇਹ ਕਿ ਜਿੰਨੇ ਹੋਂਟਾ ਇਕੱਲਾ ਇਕੱਲਾ ਪਸਦੀ। ਇੰਨਾ ਖਾਲ ਉਹ ਬੜੇ ਚਾਹ ਨਾਲ ਲਾੜਨਾ ਆਪਰੇ। ਮਤਲਬ ਮੰਦੇ ਵਿੱਚ ਸੁਪਨੇ ਲੈ ਕੇ ਤੁਸੀਂ ਵਿਆਹ ਕਿ ਲੈਤੀ ਕਿ ਹੋਰ ਮੈਂ ਮੇਰੇ ਪੱਤ ਜੀ ਨਾਲ ਜਾਊਗਾ ਹਨ। ਜੀ ਮੈਂ ਮੰਡੇ ਨੇ ਵੀ ਸੱਜੂ ਗੀ ਵੀ ਮੇਰੇ ਮੰਡੇ ਜੀ ਬਾਹਰੋਂ ਪੈਸੇ ਚਵਾਉਂ ਮੈਂ ਵੀ ਨਾਲ ਜਾਵਾਂ। ਕਿ ਮੈਨੂੰ ਬਾਹਰ ਕਿ ਕਿ ਮੈਂ ਵੀ ਬਾਹਰ। ਜੀ ਹੋਂ ਮੰਦੇ ਦੇ ਵਿੱਚ ਕਿਨੇ ਸੁਣੇ ਸੁਣੇ ਇਹ ਨਾ ਚੁਣਦਾ। ਮੈਂ ਲੱਗਾ ਹੋਇਆ। ਕੋਈ ਹੁਣ ਆਈ ਸਾਡੇ ਕਰੇ ਹੋਣਾ ਸੀ। ਮਹਨ ਉਹ ਗ੍ਰੀਨ ਆਈ ਨਹੀਂ ਬਹੁਤ ਦਾਖਾਈ ਮੇਰਾ ਨਾਮ ਅਮਰਿਕ ਸਿੰਘ ਹੈ ਮੇਰੇ ਬੇਟੇ ਜਗਰੂਪ ਸਿੰਘ ਦਾ ਜੋ ਨਾਮ ਵਿਆਹ ਹੋ ਗਿਆ ਉਹ ਨਾ ਹੋਇਆ ਬੇ ਪਾਣਾ ਵਾਪਰੇ ਜੇ ਕੋਈ ਮੈਰਿਜ ਕੀਤੀ ਸੀਗੀ ਤੇ 4 ਨਵੰਬਰ 2015 ਦੇ ਵਿੱਚ ਜੀ ਤੇ ਜਿਹੜੀ ਸਾਡੀ ਨੂੰਹ ਸੀ ਲੜਕੀ ਵਧੀਆ ਸੀ ਵਿਆਹ ਕੇ ਲੈ ਗਿਆ ਸੀ ਬੜੀਆ ਪ੍ਰੋਗਰਾਮ ਚੱਲ ਰਿਹਾ ਸੀਗਾ ਦੇਖੋ 4 ਨਵੰਬਰ ਤੋਂ ਲੈ ਕੇ 19 ਦਸੰਬਰ ਤੱਕ ਸਾਡੇ ਕੋਲ ਰਹੀ ਤੇ 20 ਦਸੰਬਰ ਦੀ ਉਹ ਫਲੈਟ ਸੀ 19 ਦਸੰਬਰ ਨੂੰ ਘਰ ਉੱਜਾ ਕੇ ਉਹ ਚਲੋ ਵਧੀਆ ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ ਮੇਰਪੁਰ ਤੱਕ ਛੱਡ ਕੇ ਵੀ ਆਇਆ ਸੀ ਤੇ ਚਲੋ ਵਧੀਆ ਚੱਲੀ ਜਾਂਦਾ ਸੀਗਾ ਵਧੀਆ ਪਹਿਲਾਂ ਸਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੀ ਰਹੀ ਸਾਰੀ ਗੱਲਬਾਤ ਕਰਦੀ ਰਹੀ ਇਹਨੇ ਵਧੀਆ ਦੋ ਸਾਲ ਅਸੀਂ ਉਹਨੇ ਫੀਸਾਂ ਭੇਜ ਰਹੇ ਜਿੰਨੇ ਮੰਗ ਲੈਂਦੀ ਸੀ ਉਹਨੇ ਫੀਸ ਭੇਜ ਦਿੰਦੇ ਸੀ ਤੇ ਬਾਅਦ ਵਿੱਚ ਜਾਨੀ ਮਤਲਬ ਦੋ ਸਾਲ ਬਾਅਦ ਪੜ੍ਹਾਈ ਬਹੁਤ ਜ਼ਿਆਦਾ ਜੱਤ ਬਾਅਦ ਉਹਦੀ ਮੰਮੀ ਨੇ ਉਹਨੇ ਆਪਣੀ ਫਾਈਲ ਨਾਲ ਲਗਾਤੀ ਤੇ ਮੰਮੀ ਜੀ ਲੱਗ ਗਈ ਮੰਮੀ ਦਾ ਵੀ ਅਮੇ ਜਗਰੂਪ ਸਿੰਘ ਨੇ ਜਾਨੀ ਵਧੀਆ ਉਹਦੇ ਨਾਲ ਫੈਸੇ ਸੋ ਕਰਕੇ ਤੇ ਵਧੀਆ ਉਹਦੇ ਕਾਗਜ਼ ਪੱਤਰ ਭੇਜ ਕੇ ਉਹਨੂੰ ਭੇਜਿਆ ਜੀ ਤੇ ਜਦ ਤੋਂ ਬਾਦ ਉਹ ਹਿੰਮਤ ਚੱਲ ਗਈ ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਬਗੜਦੀ ਜਾਂਦਾ ਨਾਲ ਦਾ ਹਾਲਾਤ ਬਦਲਦੀ ਗਿਆ ਚਲੇ ਗਿਆ ਉਸ ਜੀ ਤੇ ਤੁਸੀਂ ਮਕਦਮਾ ਦਾ ਉਹ ਦਰਜ ਕਰਾਇਆ ਸੀ ਮਕਦਮਾ ਸੀ ਜੁਲਾਈ 2021 ਨੂੰ ਕਰਾਇਆ ਸੀ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਤੁਸੀਂ ਉਹਦੀ ਐਲਓਸੀ ਜਾਰੀ ਕਰਾਈ ਤੇ ਅੱਜ ਕੱਲ ਉਹ ਲੜਕੀ ਗ੍ਰਿਫਤਾਰ ਕਰ ਲਈ ਗਈ ਆ ਹਾਂ ਜੀ ਸਾਨੂੰ ਪਤਾ ਲੱਗਿਆ ਸੀ ਕਿ ਜਦੋਂ ਵੀ ਇਹਾਨੂੰ ਪਹਿਲਾਂ ਤੋਂ ਪਤਾ ਨਹੀਂ ਸੀ ਕਿ ਉਹਨੇ ਇੰਡੀਆ ਆਉਣਾ ਬਾਅਦ ਵਿੱਚ ਸਾਨੂੰ ਪਤਾ ਲੱਗਾ ਵੀ ਇੰਡੀਆ ਆਉਣਾ ਤੇ ਜਦੋਂ ਉਹਨੂੰ ਗ੍ਰਿਫਤਾਰ ਕੀਤੀ ਉਸ ਦਿਨ ਸਾਨੂੰ ਮੁਲਾਜ਼ਮਾਂ ਨੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ 에어ਪੋਰਟ ਤੇ ਗ੍ਰਿਫਤਾਰ ਕਰ ਲਿਆ ਇਹ ਤੇ ਉਹਨੂੰ ਉਸ ਨੂੰ ਲੈ ਕੇ ਆਉਣਾ ਜਿੱਥੇ ਮੈਂ ਰਾਸਤੇ ਵਿੱਚ ਲੈ ਕੇ ਗਈ ਲੈ ਕੇ ਆਉਣਾ ਜੀ ਤੇ ਜਿਸ ਤਰ੍ਹਾਂ ਉਹ ਇੱਥੇ ਫੜੀ ਹੋਈ ਆ ਰੈਵੋਟਰੀ ਦੇ ਕੋਲੇ ਆ ਤੇ ਕੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਅਸੀਂ ਤਾਂ ਉਹਦੇ ਵਾਸਤੇ ਖਿਲਾਫ ਸਖਤ ਸਖਤ ਕਾਰਵਾਈ ਦੀ ਮੰਗ ਕਰ ਰਹੇ ਆ ਜੀ ਕਿ ਜੇਕਰ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ ਉਹ ਆਪਣੀ ਸੌਰੇ ਪਰਵਾ ਨੂੰ ਠੋਖਾ ਨਾ ਦੇਣ ਦੇ ਸਕਣ ਉਹ ਤੇ ਉਹਨਾਂ ਨੂੰ ਕੋਈ ਸਾਬਤ ਮਿਲ ਜਾਵੇ ਇਸ ਗੱਲ ਤੋਂ ਤੇ ਬਾਕੀ ਹੁਣ ਜਿੰਨੇ ਸਾਡੇ ਪੈਸੇ ਫੈਸਲਾ ਹੋਊ ਜਿਵੇਂ ਉਹ ਦੇਖੀ ਜਾਊਗੀ ਅਕੀਮਰ ਜਿੰਮੇ ਸਾਡੇ 28 ਲੱਖ ਰੁਪਇਆ ਸੀ ਬੜਾ ਖਰਚ ਆਇਆ ਸਾਰਾ ਖਰਚ ਉਹਦੀ ਭਰਾਈ ਤੇ ਜਿੰਮੇ ਫੈਸਲਾ ਹੋ ਗਿਆ ਤਾਂ ਵਿਆਜ ਮੇਰੇ ਅਸੀਂ ਮੌਜੂਦ ਮੰਗ ਕਰਾਂਗੇ ਉਹਦੀ ਤੇ ਸਾਨੂੰ ਇਹ ਹੀ ਪਤਾ ਲੱਗਾ ਕਿ ਤੁਸੀਂ ਪ੍ਰਾਪਰਟੀ ਸੇਲ ਵੀ ਕੀਤੀ ਹੁੰਦੇ ਰੁਪਏ ਜੀ ਹਾਂਜੀ ਪ੍ਰਾਪਰਟੀ ਵੇਚੀ ਸੀਗੀ ਜੀ ਸਾਡੇ ਕੋਲ 2.5 ਕਿਲੇ ਜਿੰਮੇ ਪ੍ਰਾਪਰਟੀ ਸੀਗੀ ਜਿਸ ਦੇ ਪਰ 40000 ਵਿੱਚ ਵੇਚਕਾ ਥੋੜੀ ਰਹਿ ਗਈ ਸਾਡੇ ਕੋਲ ਮਤਲਬ 1.5 ਬਿਗੜਾ ਰਹਿ ਗਿਆ ਇਹਨੇ ਕੀ ਨਾ ਕੀ ਕਰੇ ਕੀਤਾ ਸਾਲ ਸਖਦਮ ਨੇ ਨਾਲ ਖਾਨ ਜੋਗੇ ਵੀ ਜਾਣੀ ਨਹੀਂ ਹੁੰਦੇ ਉਹਦੇ ਨਾਲ ਤਾਂ ਮੁੰਡਾ ਕੀ ਕਰਦਾ ਅੱਜ ਕੱਲ ਮੁੰਡਾ ਅੱਜ ਕੱਲ ਲਾ ਲਈ ਫੈਕਟਰੀ ਵਿੱਚ ਦੀ ਟੈਕਸੀ ਚ 10000 ਰੁਪਏ ਤਨਖਾਹ ਮਿਲ ਗਿਆ ਉਹਦੇ ਨਾਲ ਸਾਡਾ ਕੀ ਰੰਦਾ ਕੀ ਕਹਿੰਦੇ ਐ ਕਿ ਲੜਕੀ ਕਿਉਂ ਆਈ ਹੁਣ ਇੰਡੀਆ ਜੀ ਇੰਡੀਆ ਇਹ ਜੀ ਆਪ ਦੀ ਸਿੱਖਤ ਤੇ ਕਿਤੇ ਮੈਰਿਜ ਹੋ ਗਈ ਨਹੀਂ ਤਾਂ ਇਹਨੇ ਕਿਉਂ ਆਉਣਾ ਸੀਗਾ ਹਮ ਤਾਂ ਕੋਈ ਪਤਾ ਨਹੀਂ ਸੀਗਾ ਇਹ ਮੈਰਿਜ ਦੇ ਸਿਲਸਿਲੇ ਵਿੱਚ ਤੇ ਇਹਨੂੰ ਆਏ ਮੈਡੀਕਲ ਪੜੇ ਨੂੰ ਗ੍ਰਿਫਤਾਰ ਮੈਂ ਨਹੀਂ ਹੋਊਂਗੀ ਸਕੂਗੀ ਇਹਨੂੰ ਤੈਨੂੰ ਜਾਣੋ ਜਾਨੋ ਜਾਨ ਹੋਊਗੀ ਕੀ ਕਰ ਸਕਦੇ ਆਂ ਇਹ ਗੱਲ ਤਾਂ ਇਹ ਤੇ ਜਿਸ ਤਰ੍ਹਾਂ ਆ ਹੁਣ ਜੀ ਐਲਓਸੀ ਤੋਂ ਬਾਅਦ ਇਹਨੂੰ ਗ੍ਰਿਫਤਾਰ ਕੀਤਾ ਗਿਆ ਉਸ ਵਾਰ ਦਿੱਲੀ ਪੁਲਿਸ ਜਾਂ 에어ਪੋਰਟ ਪੁਲਿਸ ਜਾਂ ਪੰਜਾਬ ਪੁਲਿਸ ਦੀ ਰੋਲ ਕਿਸ ਤਰ੍ਹਾਂ ਹੈਗਾ ਮਾ ਇਸ ਨਾਲ ਦਿੱਲੀ ਪੁਲਿਸ ਨੇ ਜਿੱਥੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਫੋਨ ਕੀਤਾ ਹੋਊਗਾ ਤੇ ਪੰਜਾਬ ਪੁਲਿਸ ਵਾਲਿਆਂ ਨੇ ਫੋਨ ਸੰਨ ਲੜਕਣ ਕੀਤਾ ਚਲੋ ਲੜਕਾ ਨਹੀਂ ਉੱਠੇਗਾ ਮੈਨੂੰ ਪਤਾ ਲੱਗਿਆ ਮੈਂ ਠਾਲ ਕੇ ਚਲੋ ਇਹਨਾਂ ਨੂੰ ਗੱਡੀ ਕਰਕੇ ਭੇਜੀ ਲੈ ਕੇ ਗਏ ਨਾਲ ਮੁੰਡਿਆਂ ਉੱਥੇ ਤੇ ਗ੍ਰਿਫਤਾਰ ਕਰਕੇ ਲੈ ਕੇ ਆਏ ਤੇ ਅੱਜ ਹੁਣ ਉਹਨਾਂ ਨੂੰ ਪੇਸ਼ ਕਰਕੇ ਜਾਨੀ ਅਦਾਲਤ ਵਿੱਚ ਇਹਨਾਂ ਨੇ ਰਿਮਾਂਡ ਲੈ ਲਿਆ ਬਾਕੀ ਕੱਲ ਨੂੰ ਜੋ ਹੋ ਵੀ ਕਾਹੂ ਦੇਖੀ ਜਾਊਗੀ ਇਸ ਮੰਗੀ ਕਰਦੇ ਹਾਂ ਅਸੀਂ ਮੰਗ ਕਰਦੇ ਸਾਨੂੰ ਪੂਰਾ ਪੂਰਾ ਇਨਸਾਫ ਮਿਲਣਾ ਚਾਹੀਦਾ ਏ ਲੜਕੀ ਨੂੰ ਸਾਕ ਤੋਂ ਸਾਕ ਸਜਾ ਮਿਲਣੀ ਚਾਹੀਦੀ ਹੈ ਤਾਂ ਕਿ ਔਣ ਭਰਿਆਂ ਹੋ ਲੜਕੀਆਂ ਨੂੰ ਵੀ ਇਸ ਤੋਂ ਬਰਬਰ ਸਾਕ ਮਿਲ ਸਕੇ ਜੀ। ਇੱਕ ਐਨਆਰਆਈ ਲੜਕੀ ਫੜੀ ਆ ਉਹਦੇ ਮਾਮਲੇ ਕੀ ਕਰਨਾ ਚਾਹ ਰਹੇ ਹੋ? ਸਾਡੇ ਕੋਲ ਇੱਕ ਮਕਦਮਾ ਸੀ ਦਰਜ ਕਰਾਇਆ ਜੀ ਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ। ਉਠਾਣਾ ਸਦਰ ਕੋਰਟ ਕੀ ਪਿੰਡ ਪੈਂਦਾ ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸ਼ਿਮਰ ਅਫੀਸਰ ਸਾਹਿਬਾਨ ਦੇ ਦਫ਼ਤਰ। ਕਿ ਇੱਕ ਲੜਕੀ ਜੈਸਮੀਨ ਕੌਰ ਕੁਤਰੀ ਚੰਚਲ ਸਿੰਘ ਵਾਸੀ ਕਰੋਕ ਖੇਤਰ ਹਾਲਵਾ ਸਿਦਰਾਹਾ ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ ਮੈਰਿਜ ਇਸ ਬੇਸ ਤੇ ਕਰੀ ਸੀ ਵੀ ਉਹ ਪੂਰੀ ਹਾਈਲਟ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਵੀ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ ਜੱਟਾ 2015 ਚ ਇਹਨਾਂ ਦੀ ਮੈਰਿਜ ਹੋਈ ਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ ਕਮਿਊਨਿਟੀ ਚ ਵੀ 28 ਲੱਖ ਰੁਪਇਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਤੇ ਕੁਰੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਵਾਸਤੇ ਉਸ ਤੋਂ ਬਾਅਦ ਉਹ ਇਹਨੂੰ ਉਹਨੇ ਮਤਲਬ ਬੁਲਾਇਆ ਨੀ ਕੈਨੇਡਾ ਤੇ ਇਸ ਕਰਕੇ ਇਹਨੇ ਕੰਪਲੇਂਟ ਦਿੱਤੀ ਤੇ ਉਹ ਕਮਿਊਨਿਟੀ ਪੁੜਤਾਲ ਹੋਣ ਫਰੰਤ ਮਕਦਮਾ ਨੰਬਰ 94 ਸਾਲ 2021 ਤੇ ਅੰਡਰ ਸੈਕਸ਼ਨ 420 406 ਆਈਪੀਸੀ ਥਾਣਾ ਸਰਹ ਕੋਟ ਦਰਜ ਹੋਇਆ ਸੀ ਉਸ ਮਕਦਮੇ ਦੀ ਤਫਤੀਸ਼ ਦੌਰਾਨ ਅਸੀਂ ਉਹ ਉਡੀ ਆਲਰੇਡੀ ਕੈਨੇਡਾ ਜਾ ਚੁੱਕੀ ਸੀ ਯਾ ਕਰਾ ਕੇ ਹਾਂ ਅਸੀਂ ਐਲਓਸੀ ਜਾਰੀ ਕਰਵਾਈ ਸੀ ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ ਉਹ ਐਲਓਸੀ ਉਹ ਕੈਨੇਡਾ ਤੋਂ ਆਈ ਤੇ ਉਹ ਸਾਨੂੰ 에어ਪੋਰਟ ਵਾਲਿਆਂ ਨੂੰ ਸੂਚਨਾ ਦਿੱਤੀ ਗਈ ਵੀ ਭਾਈ ਆਜੋ ਇਹਨੂੰ ਸਾਡੇ ਹੈਂਡਓਵਰ ਕਰਤਾ ਹੁੰਦੇ ਉਹਨੂੰ ਕਰਦੇ ਹਾਂ ਕਾਬੂ ਕਰਕੇ ਤੇ ਉਹਦੀ ਅਸੀਂ ਇਸ ਮੁਕਦਮੇ ਵਿੱਚ ਰਿਸਟ ਪਾਈ ਹੈ ਜੀ ਤੇ ਕੱਲ ਅੱਜ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ। ਫਿਰ ਇਸ ਮਤਦਨੇ ਚੋਂ ਤੋਂ ਪੁਸਕੇਸ ਜਾਰੀ ਹੈ ਜੀ। ਜੋ ਲੜਕੀਆਂ ਇਸ ਤਰ੍ਹਾਂ ਕਰਕੇ ਜਾਂਦੀਆਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ? ਇਹ ਦੇਖੋ ਜੀ ਇੱਕ ਤਾਂ ਬੰਦਾ ਬੇਰੁਜ਼ਗਾਰ ਹੁੰਦਾ ਉਹਦੇ ਨਾਲ ਉਹਨੇ ਆਪਣੇ ਜੌਬ ਲਈ ਹੋ ਇੱਕ ਸਾਰਾ ਕੁਝ ਕਰਦਾ। ਤੇ ਇੱਕ ਉਹਦੀ ਹੋਰ ਪ੍ਰਾਪਰਟੀ ਲਾਸ ਹੋ ਜਾਂਦੀ ਆ ਤੇ ਉਹ ਨਾ ਤਾਂ ਇਧਰ ਲਾ ਰਹਿੰਦਾ ਨਾ ਉਧਰ ਲਾ ਜਿਹੜਾ ਨਹੀਂ ਕਰਨਾ ਚਾਹੀਦਾ। ਕਾਨੂੰਨ ਦੇ ਹੱਥ ਲੰਬੇ ਆ ਜੀ ਜੋ ਕਰੂਗਾ ਉਹ ਬਚ ਨਹੀਂ ਸਕਦਾ ਸਾਡੀ ਅਪੀਲ ਹੈ ਨੌਜਵਾਨਾਂ ਨੂੰ ਲੜਕੀਆਂ ਤੇ ਲੜਕਿਆਂ ਨੂੰ ਬਈ ਅਜਿਹੇ ਹਾਨੀ ਕਰਨਾ ਚਾਹੀਦੀ ਧੋਖੇਵਾ ਜੀ ਇਹਦੇ ਨਾਲ ਉਹਨਾਂ ਦਾ ਵੀ ਬਹੁਤ ਖਰਾਬ ਹੁੰਦਾ ਮੁਕਦਮੇਬਾਜ਼ੀ ਚ ਪੈਂਦੇ ਆ ਫਿਰ ਮਤਲਬ ਉਹਨਾਂ ਦਾ ਜਿਹੜਾ ਕੋਈ ਫਿਊਚਰ ਆ ਉਹ ਵੀ ਤਬਾਹ ਹੁੰਦਾ ਜੀ ਰਾਏਕੋਟ ਤੋਂ ਹਾਕਮ ਸਿੰਘ ਢਾਲੀਵਾਲ ਦੀ ਰਿਪੋਰਟ